ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel kahaniyan channel ਤੇ। ਜੇਕਰ ਸਾਡੇ ਚੈਨਲ ਤੇ ਨਿਊ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। kahaniyan ਚੰਗੀਆਂ ਲੱਗਦੀਆਂ ਹੁੰਦੀਆਂ ਹਨ ਤਾਂ kahaniyan ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਸੁਝਾਵਾਂ ਦੇ ਨਾਲ ਸਾਨੂੰ ਹੋਰ ਹੌਸਲਾ ਮਿਲਦਾ ਹੈ ਨਵੀਂ ਤੋਂ ਨਵੀਂ ਕਹਾਣੀ ਲੈ ਕੇ ਆਉਣ ਦਾ। ਹਾਂਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਉਹਨਾਂ ਦੇ ਨਾਮ ਇਸ ਕਹਾਣੀ ਦੇ ਅਖੀਰ ਵਿੱਚ ਬੋਲੇ ਜਾਣਗੇ। ਅੱਜ ਦੀ ਕਹਾਣੀ ਇੱਕ ਭੈਣ ਦੀ ਸੱਚੀ ਕਹਾਣੀ ਹੈ ਤੇ ਉਸ ਭੈਣ ਨੇ ਸਾਨੂੰ ਆਪਣੀ ਕਹਾਣੀ ਦੱਸੀ ਹੈ। ਕਹਾਣੀ ਹੈ ਇੱਕ ਰਾਣੀ ਨਾਮ ਦੀ ਭੈਣ ਦੀ ਕਹਾਣੀ ਆ। ਰਾਣੀ ਕਹਿੰਦੀ ਕਿ ਮੇਰਾ ਸਕਾ ਭਰਾ ਹੀ ਤੇ ਮੇਰੀ ਸਕੀ ਮਾਂ ਮੇਰੀ ਨਨਾਣ ਦੇ ਨਾਲ ਗਲਤ ਕਰਦੇ ਸੀ। ਕਹਿੰਦੀ ਮੇਰੇ ਇੱਕ ਪੁੱਤਰ ਪੈਦਾ ਹੋਇਆ ਤੇ ਕਹਿੰਦੀ ਸੁੱਖ ਨਾਲ ਮੇਰਾ ਪੁੱਤ ਢਾਈ ਸਾਲਾਂ ਦਾ ਹੋ ਗਿਆ। ਢਾਈ ਸਾਲਾਂ ਦਾ ਹੋ ਕੇ ਕਹਿੰਦੀ ਉਹਨੂੰ ਇੱਕ ਅਜਿਹੀ ਬਿਮਾਰੀ ਲੱਗੀ ਕਿ ਉਹ ਚੰਦਰੀ ਬਿਮਾਰੀ ਨੇ ਮੇਰਾ ਪੁੱਤ ਖਾ ਲਿਆ ਤੇ ਕਹਿੰਦੀ ਮੇਰੇ ਪੁੱਤ ਦੀ ਮੌਤ ਹੋ ਗਈ। ਕਹਿੰਦੀ ਮੇਰੇ ਸਹੁਰੇ ਦੀ ਤਾਂ ਪਹਿਲਾਂ ਹੀ ਮੌਤ ਹੋ ਚੁੱਕੀ ਸੀ, ਮੇਰੀ ਸੱਸ ਸੀ। ਕਹਿੰਦੀ ਮੇਰੀ ਸੱਸ ਨੂੰ ਵਿਚਾਰੀ ਨੂੰ ਉਸ ਸਦਮੇ ਦੇ ਵਿੱਚ ਹਾਰਟ ਅਟੈਕ ਆ ਗਿਆ। ਕਹਿੰਦੀ ਮੇਰੀ ਸੱਸ ਦੀ ਜਾਨ ਤਾਂ ਬਚ ਗਈ, ਪਰ ਕਹਿੰਦੀ ਬਸ ਮੇਰੀ ਸੱਸ ਵਿਚਾਰੀ ਮੰਜੇ ਜੋਗੀ ਰਹਿ ਗਈ। ਉਸ ਦਿਨ ਤੋਂ ਬਾਅਦ ਮੇਰੀ ਸੱਸ ਕਦੇ ਵੀ ਮੰਜੇ ਤੋਂ ਨਾ ਉੱਠ ਸਕੀ। ਕਹਿੰਦੀ ਵਿਚਾਰੀ ਸਾਡਾ ਬਹੁਤ ਫਿਕਰ ਕਰਦੀ ਮੰਜੇ ਤੇ ਬੈਠੀ। ਕਹਿੰਦੀ ਜਿਉਂਦੇ ਜੀ ਮੈਂ ਤੁਹਾਡਾ ਘਰ ਬੱਝਿਆ ਵੇਖ ਲਾਂ, ਪੁੱਤ ਦਾ ਮੂੰਹ ਵੇਖ ਲਾਂ, ਤੇ ਜਿਹੜਾ ਸਾਡਾ ਕਹਿੰਦੀ ਢਾਈ ਸਾਲ ਦਾ ਪੁੱਤ ਮੁੱਕਿਆ ਸੀ ਉਹਨੂੰ ਯਾਦ ਕਰ ਕਰ ਕਹਿੰਦੀ ਰੋਂਦੀ ਰਹਿੰਦੀ। ਕਹਿੰਦੀ ਡੇਢ ਸਾਲ ਬਾਅਦ ਮੇਰੇ ਘਰੇ ਇੱਕ ਧੀ ਪੈਦਾ ਹੋਈ। ਕਹਿੰਦੀ ਧੀ ਦੇ ਨਾਲ ਚੱਲ ਮੇਰੀ ਸੱਸ ਫਿਰ ਆਰੇ ਲੱਗ ਗਈ। ਕਹਿੰਦੀ ਪਰ ਵੀ ਜਿਵੇਂ ਔਰਤਾਂ ਦੇ ਮਨ ਵਿੱਚ ਹੁੰਦਾ ਵੀ ਮੇਰੇ ਪੁੱਤ ਦੇ ਮੁੰਡਾ ਹੋਵੇ ਘਰੇ, ਕਹਿੰਦੀ ਉਹ ਕਹਿੰਦੀ ਬਸ ਮੈਂ ਆਪਦੇ ਜਿਉਂਦੇ ਜੀ ਇੱਕ ਵਾਰੀ ਵੇਖ ਲਾਂ, ਵੀ ਆਪਦੇ ਕੰਨੀ ਸੁਣ ਲਾਂ ਵੀ ਤੁਹਾਡੇ ਘਰੇ ਪੁੱਤ ਵੀ ਪੈਦਾ ਹੋ ਗਿਆ। ਚਲੋ ਰੱਬ ਨੇ ਧੀ ਵੀ ਦੇਤੀ ਆ ਤੇ ਰੱਬ ਪੁੱਤ ਵੀ ਦੇ ਦੇ। ਕਹਿੰਦੀ ਅੱਠ ਸਾਲ ਤੱਕ ਬਾਅਦ ਵਿੱਚ ਵੀ ਧੀ ਤੋਂ ਬਾਅਦ ਕਹਿੰਦੀ ਅੱਠ ਸਾਲ ਤੱਕ ਮੇਰੇ ਘਰੇ ਕੋਈ ਔਲਾਦ ਨਾ ਹੋਈ। ਕਹਿੰਦੀ ਮੈਂ ਕਦੇ ਵੀ ਸੱਸ ਦੇ ਕੋਲ ਢਿੱਲੀ ਗੱਲ ਨਾ ਕਰਨੀ, ਕਿਉਂਕਿ ਮੇਰੀ ਕਹਿੰਦੀ ਸੱਸ ਵੀ ਪਹਿਲਾਂ ਹੀ ਬਿਮਾਰ ਰਹਿੰਦੀ ਸੀ। ਕਹਿੰਦੀ ਕਰਦੀ ਬਹੁਤ ਸੀ ਮੇਰਾ, ਕਹਿੰਦੀ ਮੈਂ ਵੀ ਬਹੁਤ ਕਰਦੀ ਸੀ, ਮੰਜੇ ਤੇ ਬੈਠੀ ਨੂੰ ਰੋਟੀ ਟੁੱਕ ਦੇਣਾ, ਕੱਪੜੇ ਧੋਤੇ ਦੇਣੇ, ਤੇ ਕਹਿੰਦੀ ਬਸ ਉਹ ਕੁੜੀ ਨੂੰ ਕੋਲ ਬਿਠਾ ਛੱਡਦੀ, ਉਹਨੂੰ ਖੜਾਈ ਜਾਂਦੀ। ਕਹਿੰਦੀ ਇੱਕ ਦੁੱਖ ਮੇਰੀ ਸੱਸ ਨੂੰ ਹੋਰ ਸੀ, ਉਹ ਦੁੱਖ ਸੀ ਮੇਰੀ ਨਨਾਣ ਦਾ। ਕਹਿੰਦੀ ਸਾਡੇ ਭਾਈਚਾਰੇ 'ਚ ਇਸ ਤਰ੍ਹਾਂ ਹੁੰਦਾ ਵੀ ਰਿਸ਼ਤੇਦਾਰੀਆਂ ਦੇ ਵਿੱਚ ਹੀ ਰਿਸ਼ਤਾ ਹੋ ਜਾਂਦਾ। ਕਹਿੰਦੀ ਮੇਰੇ ਸਕੇ ਭਰਾ ਨੂੰ ਮੇਰੀ ਨਨਾਣ ਵਿਆਹੀ ਸੀ।
ਤੇ ਕਹਿੰਦੀ ਮੇਰਾ ਭਰਾ ਮੇਰੀ ਨਨਾਣ ਨੂੰ ਬਹੁਤ ਤੰਗ ਕਰਦਾ ਸੀ। ਬਹੁਤ ਵਾਰੀ ਕਹਿੰਦੀ ਮੈਂ ਸਮਝਾ ਕੇ ਆਈ, ਪਰ ਕਹਿੰਦੀ ਉਹ ਨਹੀਂ ਸਮਝਦਾ ਸੀ, ਮੇਰੀ ਨਨਾਣ ਨੂੰ ਕੁੱਟਦਾ ਮਾਰਦਾ ਸੀ। ਕਹਿੰਦੀ ਫਿਰ ਮੈਂ ਆਪਦੀ ਮਾਂ ਨੂੰ ਕਿਹਾ ਵੀ ਮਾਂ, ਜੇ ਮੇਰੇ ਘਰ ਵਾਲਾ ਮੈਨੂੰ ਕੁੱਟੇ ਮਾਰੇ ਤਾਂ ਤੈਨੂੰ ਦੁੱਖ ਨਾ ਲੱਗੂਗਾ? ਤੁਸੀਂ ਸਾਡੀ ਕੁੜੀ ਨੂੰ ਕਿਉਂ ਕੁੱਟਦੇ ਮਾਰਦੇ ਆ? ਮੇਰੇ ਵੀ ਘਰ ਵਾਲਾ ਇਸ ਗੱਲ ਦਾ ਬਹੁਤ ਗੁੱਸਾ ਕਰਦਾ। ਹਜੇ ਤਾਂ ਇਕੱਲੀ ਮੈਂ ਹੀ ਤੁਹਾਨੂੰ ਸਮਝਾਉਣ ਆਈ ਆ, ਤੇ ਜੇ ਉਹ ਆ ਗਿਆ ਤੇ ਫਿਰ ਲੜਾਈ ਵੱਧ ਜੂਗੀ। ਕਹਿੰਦੀ ਮੈਂ ਮਾਂ ਨੂੰ ਕਿਹਾ, ਮਾਂ ਤੂੰ ਇਹਨੂੰ ਵੀਰੇ ਨੂੰ ਸਮਝਾ ਕਿ ਇਹ ਸਾਡੀ ਕੁੜੀ ਤੇ ਹੱਥ ਨਾ ਚੱਕਿਆ ਕਰੇ, ਵੀ ਇਸ ਤਰ੍ਹਾਂ ਤਾਂ ਉਹ ਕੱਲ ਨੂੰ ਮੈਨੂੰ ਵੀ ਕਹਿਣਗੇ ਵੀ ਤੇਰਾ ਭਰਾ ਸਾਡੀ ਕੁੜੀ ਤੇ ਹੱਥ ਚੱਕਦਾ, ਮੇਰੇ ਤੇ ਵੀ ਹੱਥ ਚੁੱਕਣਗੇ। ਕਹਿੰਦੀ ਮੇਰੀ ਮਾਂ ਨੇ ਮੇਰੇ ਭਰਾ ਨੂੰ ਸਮਝਾਉਣ ਦੀ ਬਜਾਏ ਉਲਟਾ ਕਹਿੰਦੀ ਇਹ ਕਹਿਤਾ, ਅਸੀਂ ਨਹੀਂ ਕਹਿੰਦੀ ਇਹ ਰੱਖਣੀ, ਤੂੰ ਆਪਦਾ ਜਿਵੇਂ ਮਰਜ਼ੀ ਕਰ ਲਾ। ਕਹਿੰਦੀ ਮੈਂ ਆਖਿਆ ਵੀ ਇਹ ਕੀ ਗੱਲ ਹੋਈ ਅਸੀਂ ਨਹੀਂ ਰੱਖਣੀ, ਵੀ ਤੁਸੀਂ ਵਿਆਹ ਕੇ ਲਿਆਏ ਆ? ਕਹਿੰਦੀ ਮੇਰੀ ਸੱਸ ਕਹਿੰਦੀ ਵੀ ਅਸੀਂ ਨਹੀਂ ਰੱਖਣੀ, ਤੂੰ ਆਪਦਾ ਜਿਵੇਂ ਮਰਜ਼ੀ ਕਰ ਲਾ, ਹਾਂ ਜੇ ਵਸਾਉਣੀ ਆ ਤਾਂ ਵੀ ਤੇਰਾ ਭਰਾ ਮੋਟਰਸਾਈਕਲ ਮੰਗਦਾ। ਕਹਿੰਦੀ ਮੈਂ ਆਖਿਆ ਮੰਮੀ ਵੀ ਪਹਿਲੀ ਗੱਲ ਤਾਂ ਇਹ ਆ, ਜਦੋਂ ਮੇਰਾ ਵਿਆਹ ਹੋਇਆ ਤੇ ਉਹਨਾਂ ਨੇ ਕੁਛ ਨਹੀਂ ਮੰਗਿਆ ਸੀ, ਫਿਰ ਜਦੋਂ ਵੀਰੇ ਦਾ ਵਿਆਹ ਹੋਇਆ ਉਦੋਂ ਤੁਸੀਂ ਕੁਛ ਨਹੀਂ ਮੰਗਿਆ ਸੀ, ਤੇ ਹੁਣ ਵੀ ਤੁਸੀਂ ਮੋਟਰਸਾਈਕਲ ਮੰਗਦੇ ਆ, ਤੇ ਫਿਰ ਐਂ ਤਾਂ ਕੱਲ ਨੂੰ ਮੇਰੇ ਘਰ ਵਾਲਾ ਵੀ ਕਹੂਗਾ ਮੈਨੂੰ ਵੀ ਮੋਟਰਸਾਈਕਲ ਚਾਹੀਦਾ, ਵੀ ਜੇ ਤੁਸੀਂ ਮੋਟਰਸਾਈਕਲ ਲਓਗੇ ਤਾਂ ਤੁਹਾਨੂੰ ਦੇਣਾ ਵੀ ਪਊਗਾ। ਕਹਿੰਦੀ ਮੇਰੀ ਮਾਂ ਕਹਿੰਦੀ ਤੂੰ ਤਾਂ ਹੁਣ ਜਵਾਕਾਂ ਜੱਲੇ ਵਾਲੀ ਹੋ ਗਈ, ਤੈਨੂੰ ਅਸੀਂ ਕੀ ਦੇਣਾ, ਵੀ ਤੇਰੇ ਭਰਾ ਨੂੰ ਚਾਹੀਦਾ। ਕਹਿੰਦੀ ਮੈਂ ਕਿਹਾ ਨਾ, ਵੀ ਮੇਰੇ ਘਰ ਵਾਲਾ ਤਾਂ ਮਸਾਂ ਸਾਡੇ ਘਰ ਦਾ ਗੁਜ਼ਾਰਾ ਚਲਾਉਂਦਾ ਵਿਚਾਰਾ, ਮੈਂ ਆਪਦੇ ਘਰ ਵਾਲੇ ਨੂੰ ਇਹ ਨਹੀਂ ਕਹਿ ਸਕਦੀ ਵੀ ਮੇਰਾ ਭਰਾ ਮੋਟਰਸਾਈਕਲ ਮੰਗਦਾ, ਪਰ ਤੁਹਾਨੂੰ ਮੇਰੀ ਨਨਾਣ ਦੇ ਨਾਲ ਵੀ ਇਹ ਸਾਰਾ ਜਿਹੜਾ ਵਿਹਾਰ ਕਰਦੇ ਆ ਇਹ ਬੰਦ ਕਰਨਾ ਪਊਗਾ। ਕਹਿੰਦੀ ਪਰ ਨਾ ਮੇਰੀ ਕਹਿੰਦੀ ਮਾਂ ਪੈਰਾਂ ਤੇ ਪਾਣੀ ਨਾ ਪੈਣ ਦੇਵੇ, ਵੀ ਕਹਿੰਦੀ ਮੈਂ ਆਪਦੇ ਮੁੰਡੇ ਨੂੰ ਨਹੀਂ ਕੁਛ ਕਹਿਣਾ, ਕਹਿੰਦੀ ਮੇਰਾ ਮੁੰਡਾ ਤਾਂ ਸਹੀ ਆ, ਤੁਹਾਡੀ ਕੁੜੀ ਗਲਤ ਆ ਜਿਹੜੀ ਘਰੇ ਜਾ ਕੇ ਐ ਨਹੀਂ ਕਹਿੰਦੀ ਵੀ ਮੋਟਰਸਾਈਕਲ ਮੈਂ ਲੈ ਕੇ ਜਾਣਾ। ਕਹਿੰਦੀ ਮੈਂ ਸਮਝਾ ਬੁਝਾ ਕੇ ਸਿਰ ਦੀਆਂ ਡਿੱਕਰੀਆਂ ਫੋਲ ਕੇ ਕਹਿੰਦੀ ਆ ਗਈ, ਪਰ ਕਹਿੰਦੀ ਮੇਰੀ ਮਾਂ ਤੇ ਭਰਾ ਤੇ ਕੋਈ ਅਸਰ ਨਾ ਹੋਇਆ। ਕਹਿੰਦੀ ਚਲੋ ਰੱਬ ਨੇ ਸਾਡੀ ਸੁਣੀ, ਧੀ ਤੋਂ ਅੱਠਾਂ ਸਾਲਾਂ ਬਾਅਦ ਕਹਿੰਦੀ ਸਾਡੇ ਘਰੇ ਪੁੱਤ ਹੋਇਆ। ਕਹਿੰਦੀ ਉਸ ਸਮੇਂ ਵਿਚਕਾਰ ਮੈਂ ਕਦੇ ਵੀ ਆਪਦੇ ਪੇਕੀ ਨਾ ਗਈ, ਕਿਉਂਕਿ ਜਦੋਂ ਕਹਿੰਦੀ ਮੇਰੀ ਮਾਂ ਨੇ ਮੇਰੀ ਗੱਲ ਹੀ ਨਾ ਮੰਨੀ, ਉਲਟਾ ਕਹਿੰਦੀ ਇੱਥੇ ਤੱਕ ਕਹਿਤਾ ਵੀ ਤੂੰ ਵੀ ਇਹ ਅਸੀਂ ਰੱਖਣੀ ਨਹੀਂ, ਤੂੰ ਆਪਦਾ ਜਿਵੇਂ ਮਰਜ਼ੀ ਕਰ ਲਾ। ਕਹਿੰਦੀ ਮੈਂ ਆਖਿਆ ਮੇਰੇ ਸੁੱਖ ਨਾਲ ਧੀ ਆ, ਮੇਰੇ ਘਰ ਵਾਲਾ ਚੰਗਾ, ਮੇਰੀ ਸੱਸ ਮੇਰੇ ਸਾਹੀ ਸਾਹ ਲੈਂਦੀ ਆ, ਵੀ ਮੈਂ ਆਪਦਾ ਕੀ ਕਰਨਾ, ਮੈਂ ਤਾਂ ਉੱਥੇ ਰਹੂੰਗੀ, ਮੈਂ ਨਹੀਂ ਉਹਨਾਂ ਨੂੰ ਛੱਡ ਸਕਦੀ ਗੀ, ਤੇ ਤੁਹਾਨੂੰ ਵੀ ਸਾਡੀ ਕੁੜੀ ਵਸਾਉਣੀ ਪਊਗੀ। ਕਹਿੰਦੀ ਮੈਂ ਇੰਨਾ ਕਹਿ ਕੇ ਆ ਗਈ। ਉਸ ਦਿਨ ਤੋਂ ਬਾਅਦ ਕਹਿੰਦੀ ਨਾ ਤਾਂ ਮੇਰਾ ਭਰਾ ਮੇਰੇ ਕੋਲੇ ਆਇਆ, ਨਾ ਮੇਰੀ ਮਾਂ ਨੇ ਕਦੇ ਫੋਨ ਕਰਕੇ ਹਾਲ ਚਾਲ ਪੁੱਛਿਆ, ਤੇ ਕਹਿੰਦੀ ਨਾ ਹੀ ਫਿਰ ਗੁੱਸੇ 'ਚ ਮੈਂ ਪੇਕੀ ਗਈ। ਮੇਰੀ ਕਹਿੰਦੀ ਨਨਾਣ ਵਿਚਾਰੀ ਇਕੱਲੀ ਆਉਂਦੀ ਸੀ ਬੱਸ ਤੇ ਤੇ ਮਿਲ ਕੇ ਉੱਠ ਜਾਂਦੀ ਸੀ। ਕਹਿੰਦੀ ਚਲੋ ਅੱਠਾਂ ਸਾਲਾਂ ਬਾਅਦ ਕਹਿੰਦੀ ਮੇਰੇ ਘਰੇ ਪੁੱਤ ਹੋਇਆ।
ਕਹਿੰਦੀ ਮੇਰੇ ਪੁੱਤ ਨੂੰ ਜੰਮਦੇ ਨੂੰ ਹੀ ਪੀਲਗਾ ਹੋ ਗਿਆ ਤੇ ਉਹ ਕਹਿੰਦੀ ਮਸ਼ੀਨ ਦੇ ਵਿੱਚ ਡਾਕਟਰਾਂ ਨੇ ਪਾਇਆ, ਉੱਥੇ ਹੀ ਕਹਿੰਦੀ ਮੈਂ ਰਹਿੰਦੀ ਸੀ। ਮੇਰੀ ਕਹਿੰਦੀ ਸੱਸ ਤੇ ਕੁੜੀ ਘਰੇ ਸੀ ਤੇ ਮੇਰੇ ਘਰ ਵਾਲਾ ਮੇਰੇ ਕੋਲੇ ਸੀ। ਕਹਿੰਦੀ ਮੇਰੀ ਨਨਾਣ ਨੂੰ ਤਾਂ ਵਿਚਾਰੀ ਨੂੰ ਆਉਣ ਨਾ ਦਿੱਤਾ ਵੀ ਮੁੰਡਾ ਵੇਖਣ। ਕਹਿੰਦੀ ਮੇਰੀ ਮਾਂ ਆਪ ਆਈ, ਘਰੇ ਆਈ। ਕਹਿੰਦੀ ਜਦੋਂ ਘਰੇ ਆਈ ਤਾਂ ਕਹਿੰਦੀ ਮੇਰੀ ਸੱਸ ਨੇ ਤਾਂ ਵਿਚਾਰੀ ਨੇ ਕੀ ਕਹਿਣਾ ਸੀ, ਚਲੋ ਚੰਗਾ ਚਲਾ ਬੁਲਾਇਆ ਚਲਾਇਆ। ਤੇ ਕਹਿੰਦੀ ਪਰ ਮੇਰੇ ਘਰ ਵਾਲਿਆਂ ਨੇ ਗੁੱਸੇ 'ਚ ਨਾ ਬੁਲਾਈ, ਕਿਉਂਕਿ ਕਹਿੰਦੀ ਗੁੱਸਾ ਤਾਂ ਹੋਣਾ ਹੀ ਆ ਵੀ ਉਹਦੀ ਭੈਣ ਨੂੰ ਤੰਗ ਕਰਦੇ ਸੀ। ਤੇ ਕਹਿੰਦੀ ਮੇਰੇ ਘਰ ਵਾਲੇ ਨੇ ਮੈਨੂੰ ਫੋਨ ਕੀਤਾ ਵੀ ਤੇਰੀ ਮੰਮੀ ਆਈ ਆ, ਵੇਖ ਗੁੱਸਾ ਨਾ ਕਰੀ ਵੀ ਮੈਂ ਤਾਂ ਨਹੀਂ ਬੁਲਾਈ ਗੀ, ਹਾਂ ਜੇ ਇੱਥੇ ਤੇਰੇ ਕੋਲੇ ਆਉਂਦੀ ਆ ਤੂੰ ਬੁਲਾਉਣਾ ਜਾਂ ਨਹੀਂ ਬੁਲਾਉਣਾ ਉਹ ਤੇਰੀ ਮਰਜ਼ੀ ਆ। ਕਹਿੰਦੀ ਮੈਂ ਆਪਦੇ ਘਰ ਵਾਲੇ ਨੂੰ ਫੋਨ ਲਾ ਕੇ ਕਹਿਤਾ ਵੀ ਬੇਸ਼ੱਕ ਉਹ ਮੇਰੀ ਮਾਂ, ਪਰ ਜਿਹੜਾ ਕੁਛ ਉਹ ਆਪਣੀ ਕੁੜੀ ਨਾਲ ਕਰਦੀ ਆ, ਮੇਰੀ ਉਹਨੇ ਇੱਕ ਗੱਲ ਨਹੀਂ ਮੰਨੀ, ਵੀ ਮੈਂ ਉਹਦੇ ਨਾਲ ਗੱਲ ਨਹੀਂ ਕਰਨਾ ਚਾਹੁੰਦੀ ਗੀ। ਵੀ ਜਦੋਂ ਕੁੜੀ ਸਹੀ ਆ, ਜੇ ਤਾਂ ਕੁੜੀ ਤੰਗ ਕਰਦੀ ਹੋਵੇ, ਕੰਮ ਨਾ ਕਰਦੀ ਹੋਵੇ, ਫਿਰ ਤਾਂ ਮੈਂ ਕਹਾਂ ਵੀ ਮੇਰੀ ਮਾਂ ਨੂੰ ਤੰਗ ਕਰਦੀ ਆ। ਕਹਿੰਦੀ ਮੈਨੂੰ ਪਤਾ ਵੀ ਮੇਰੀ ਮਾਂ ਜਾਣ ਕੇ ਤੰਗ ਕਰਦੀ ਆ ਕੁੜੀ ਨੂੰ। ਚਲੋ ਜੀ, ਕਹਿੰਦੀ ਮੈਂ ਆਪਦੀ ਮਾਂ ਨੂੰ ਫੋਨ ਕਰਕੇ ਕਹਿਤਾ ਵੀ ਮੰਮੀ ਹਸਪਤਾਲ ਚ ਆਉਣ ਦੀ ਕੋਈ ਲੋੜ ਨਹੀਂ, ਵੀ ਇੱਥੇ ਡਾਕਟਰ ਵੈਸੇ ਬਾਹਲੇ ਮਰੀਜ਼ ਵੀ ਲੋਕਾਂ ਨੂੰ ਆਉਣ ਵੀ ਨਹੀਂ ਦਿੰਦੇ ਗੇ ਪੇਸ਼ੈਂਟ ਦੇ ਕੋਲੇ, ਵੀ ਮੁੰਡਾ ਤੁਹਾਨੂੰ ਵਿਖਾਉਣਾ ਨਹੀਂ ਤੇ ਤੁਸੀਂ ਇੱਥੇ ਹੀ ਮੁੜ ਜਾਓ। ਚਲੋ ਕਹਿੰਦੀ ਮੇਰੀ ਮਾਂ ਮੁੜ ਗਈ। ਉਸ ਤੋਂ ਬਾਅਦ ਕਹਿੰਦੀ ਮੇਰੀ ਮਾਂ ਕਦੇ ਨਹੀਂ ਆਈ, ਨਾ ਫੋਨ ਕਰਕੇ ਮੁੰਡੇ ਦਾ ਹਾਲ ਚਾਲ ਪੁੱਛਿਆ, ਨਾ ਕਹਿੰਦੀ ਮੇਰਾ ਹਾਲ ਚਾਲ। ਕਹਿੰਦੀ ਮੇਰੀ ਨਨਾਣ ਆਈ ਵਿਚਾਰੀ, ਉਹ ਵੀ ਮਸਾਂ ਰੋ ਕਰਲਾ ਕੇ, ਜਦੋਂ ਮੁੰਡਾ ਸਵਾ ਮਹੀਨੇ ਦਾ ਹੋ ਗਿਆ ਸੀ, ਉਹ ਵੀ ਕਹਿੰਦੀ ਵਿਚਾਰੀ ਰੋਵੇ, ਕਹਿੰਦੀ ਮਸਾਂ ਮੇਰੇ ਭਤੀਜਾ ਹੋਇਆ ਵੀ ਮੈਂ ਕੱਪੜੇ ਵੀ ਨਹੀਂ ਲੈ ਕੇ ਆ ਸਕੀ, ਵੀ ਮੈਨੂੰ ਉਹਨਾਂ ਨੇ ਪੈਸੇ ਨਹੀਂ ਦਿੱਤੇ। ਕਹਿੰਦੀ ਮੈਂ ਆਪਦੀ ਨਨਾਣ ਨੂੰ ਕਿਹਾ ਕੋਈ ਨਹੀਂ ਵੀਰੇ, ਫਿਰ ਕੀ ਆ ਵੀ ਤੂੰ ਆ ਗਈ ਹਨਾ ਵੇਖਣ, ਇੰਨਾ ਹੀ ਸਾਡੇ ਲਈ ਬਹੁਤ ਆ, ਵੀ ਸਾਨੂੰ ਕੱਪੜੇ ਲੀੜੇ ਦੀ ਕੋਈ ਜ਼ਰੂਰਤ ਨਹੀਂ, ਵੀ ਜਦੋਂ ਮਹਾਰਾਜ ਨੇ ਪੁੱਤ ਦੇਤਾ ਤੇ ਆਪ ਹੀ ਇਹਦੇ ਵਾਸਤੇ ਕੱਪੜਾ ਲੀੜਾ ਦਾ ਵੀ ਇਹਦਾ ਪਿਓ ਕਰ ਲੂਗਾ, ਵੀ ਤੂੰ ਮਿਲ ਗਈ ਆ ਕੇ ਸਾਨੂੰ ਇੰਨਾ ਹੀ ਬਹੁਤ ਆ। ਤੇ ਕਹਿੰਦੀ ਹੁਣ ਵੀ ਮੇਰੀ ਨਨਾਣ ਵਿਚਾਰੀ ਇਕੱਲੀ ਆਉਂਦੀ ਆ ਤੇ ਮਿਲ ਜਾਂਦੀ ਆ। ਕਹਿੰਦੀ ਮੇਰਾ ਭਰਾ ਕਦੇ ਵੀ ਮੇਰੀ ਨਨਾਣ ਦੇ ਨਾਲ ਨਹੀਂ ਆਉਂਦਾ। ਤੇ ਕਹਿੰਦੀ ਅੱਜ ਵੀ ਉਹਨਾਂ ਦੀ ਉਹੀ ਸੋਚ ਤੇ ਉੱਥੇ ਹੀ ਖੜੀ ਆ। ਕਹਿੰਦੀ ਇੰਨੇ ਸਾਲ ਵਿਆਹ ਨੂੰ ਹੋ ਗਿਆ, ਮੇਰੇ ਘਰਾ ਭਰਾ ਦੇ ਘਰੇ ਕੋਈ ਬੱਚਾ ਨਹੀਂ ਹੋਇਆ। ਤੇ ਕਹਿੰਦੀ ਆਪਦੇ ਜਾਣੀ ਹੁਣ ਆਏ ਆ ਵੀ ਅਸੀਂ ਹੋਰ ਵਿਆਹ ਕਰਵਾ ਲਾਂਗੇ। ਤੇ ਕਹਿੰਦੀ ਪਰ ਜਿੰਨਾ ਚਿਰ ਵੀ ਮੇਰੀ ਨਨਾਣ ਦਾ ਤਲਾਕ ਨਹੀਂ ਹੁੰਦਾ, ਐ ਕਿਵੇਂ ਹੋਰ ਵਿਆਹ ਹੋ ਜਾਊਗਾ। ਤੇ ਕਹਿੰਦੀ ਬਾਕੀ ਜ਼ਰੂਰੀ ਤਾਂ ਨੀ ਗਾ ਵੀ ਹੋਰ ਵਿਆਹ ਕਰਵਾ ਕੇ ਬੱਚਾ ਹੋ ਜਾਊਗਾ। ਕਹਿੰਦੀ ਮੈਨੂੰ ਪਤਾ ਵੀ ਮੇਰਾ ਭਰਾ ਬਹੁਤ ਕੁਛ ਖਾਂਦਾ ਪੀਂਦਾ, ਪਹਿਲਾਂ ਨਹੀਂ ਖਾਂਦਾ ਪੀਂਦਾ ਸੀ, ਕਹਿੰਦੀ ਪਰ ਵਿਆਹ ਤੋਂ ਬਾਅਦ, ਜੇ ਕਹਿੰਦੀ ਪਹਿਲਾਂ ਪਤਾ ਹੁੰਦਾ ਤਾਂ ਮੈਂ ਕਹਿੰਦੀ ਆਪਦੀ ਨਨਾਣ ਦਾ ਰਿਸ਼ਤਾ ਥੋੜੀ ਉੱਥੇ ਹੋਣ ਦੇਣਾ ਸੀ ਆਪਦੇ ਭਰਾ ਨੂੰ, ਵੀ ਕੁੜੀ ਡੋਬਣੀ ਥੋੜੀ ਸੀ, ਭਾਵੇਂ ਮੇਰਾ ਭਰਾ ਹੀ ਸੀ ਉਹ।
ਤੇ ਕਹਿੰਦੀ ਮੈਂ ਆਪਦੇ ਪੇਕੀ ਨਹੀਂ ਜਾਂਦੀ। ਕਹਿੰਦੀ ਕਹਿੰਦੀ ਪੇਕੀ ਮੈਂ ਜਾਵਾਂ ਵੀ ਕਿਵੇਂ, ਵੀ ਜਦੋਂ ਮੇਰੀ ਨਨਾਣ ਨੂੰ ਤੰਗ ਕਰਦੇ ਆ। ਕਹਿੰਦੀ ਜਦੋਂ ਉਹਨਾਂ ਨੇ ਮੇਰੀ ਗੱਲ ਹੀ ਨਹੀਂ ਮੰਨੀ। ਕਹਿੰਦੀ ਮੇਰੀ ਸਕੀ ਮਾਂ ਹੋ ਕੇ ਕਹਿੰਦੀ ਮੇਰਾ ਪੂਰਾ ਘਰ ਉਜਾੜਨ ਨੂੰ ਵੀ ਆਖੇ ਵੀ ਆਪਦੇ ਜਾਣੇ ਤੂੰ ਆਪਦੇ ਘਰ ਵਾਲਾ ਛੱਡ ਦੇ ਤੇ ਅਸੀਂ ਨਨਾਣ ਨੂੰ ਤੇਰੀ ਨੂੰ ਛੱਡ ਦਿੰਨੇ ਆ, ਤੇਰੇ ਭਰਾ ਦਾ ਵੀ ਹੋਰ ਵਿਆਹ ਕਰ ਦਿਆਂਗੇ ਤੇ ਤੇਰਾ ਵੀ ਹੋਰ ਵਿਆਹ ਕਰ ਦਿਆਂਗੇ। ਕਹਿੰਦੀ ਹੁਣ ਦੱਸੋ ਵੀ ਮੈਂ ਆਪਦਾ ਜਵਾਕ ਚੱਲਾ ਕਿਉਂ ਛੱਡਾਂ, ਮੇਰੀ ਸੱਸ ਇੰਨੀ ਚੰਗੀ, ਮੇਰੇ ਘਰ ਵਾਲਾ ਚੰਗਾ, ਮੈਂ ਕਿਉਂ ਛੱਡਾਂ ਉਹਨਾਂ ਨੂੰ। ਚਲੋ ਕਹਿੰਦੀ ਇਸੇ ਤਰ੍ਹਾਂ ਟਾਈਮ ਬੀਤਦਾ ਗਿਆ। ਕਹਿੰਦੀ ਮੇਰੇ ਘਰ ਵਾਲਾ ਪੜ੍ਹਿਆ ਬਹੁਤ ਸੀਗਾ ਤੇ ਕਹਿੰਦੀ ਮੇਰੀ ਨਨਾਣ ਵੀ ਬਹੁਤ ਪੜ੍ਹੀ ਸੀ। ਕਹਿੰਦੀ ਮੇਰੇ ਘਰ ਵਾਲੇ ਨੇ ਨਾ ਨੌਕਰੀ ਲਈ ਵੀ ਫਾਰਮ ਅਪਲਾਈ ਕੀਤੇ ਤੇ ਕਹਿੰਦੀ ਨਾਲ ਹੀ ਮੇਰੇ ਘਰ ਵਾਲੇ ਨੇ ਮੇਰੀ ਨਨਾਣ ਤੋਂ ਕਰਾਤੇ, ਵੀ ਮੇਰੀ ਨਨਾਣ ਕਹਿੰਦੀ ਮਿਲਣ ਆਈ ਸੀ ਇੱਥੇ। ਕਹਿੰਦੀ ਦੋਵਾਂ ਭੈਣ ਭਰਾਵਾਂ ਨੂੰ ਕਹਿੰਦੀ ਸਰਕਾਰੀ ਨੌਕਰੀਆਂ ਮਿਲ ਗਈਆਂ। ਕਹਿੰਦੀ ਮੇਰੀ ਨਨਾਣ ਅੱਜ ਟੀਚਰ ਆ ਤੇ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦੀ ਆ ਤੇ ਮੇਰੇ ਘਰ ਵਾਲਾ ਕਹਿੰਦੀ ਉਹ ਵੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ। ਕਹਿੰਦੀ ਰੱਬ ਨੇ ਸਾਡੀ ਵੀ ਸੁਣ ਲਈ, ਅਸੀਂ ਵਧੀਆ, ਕਹਿੰਦੀ ਮੇਰੇ ਜਵਾਕ ਚੱਲੇ ਵਧੀਆ ਪੜ੍ਹਦੇ ਆ, ਘਰੋਂ ਸੌਖੇ ਹੋ ਗਏ। ਤੇ ਕਹਿੰਦੀ ਉਧਰ ਹੁਣ ਕਹਿੰਦੀ ਮੇਰੀ ਕਹਿੰਦੀ ਮਾਂ ਕਹਿੰਦੀ ਆ ਵੀ ਇਹ ਤਾਂ ਕਰਮ ਵਾਲੀ ਆ ਸਾਡੇ ਘਰੇ ਆਈ, ਵੀ ਸਾਡੇ ਤਾਂ ਘਰੇ ਇੰਨਾ ਧੰਨ ਆ ਗਿਆ, ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਕਹਿੰਦੀ ਘਰੇ ਲਿਆਉਂਦੀ ਆ। ਤੇ ਕਹਿੰਦੀ ਕਿੱਥੇ ਉਹ ਪੰਜਾਹ ਸੱਠ ਹਜ਼ਾਰ ਦੇ ਮੋਟਰਸਾਈਕਲ ਪਿੱਛੇ ਇੰਨਾ ਕਲੇਸ਼ ਪਾਇਆ ਸੀ ਉਹਨੇ। ਕਹਿੰਦੀ ਵੀ ਜਦੋਂ ਪਰਮਾਤਮਾ ਨੇ ਬੋੜਨਾ ਹੁੰਦਾ, ਕਦੋਂ ਬੋੜਨਾ ਹੁੰਦਾ ਇਹ ਕੁਛ ਨਹੀਂ ਪਤਾ ਹੁੰਦਾ। ਤੇ ਕਹਿੰਦੀ ਲੋਕੀ ਮੂਰਖ ਹੁੰਦੇ ਆ ਜਿਹੜੇ ਆ ਦਾਜਾਂ ਦਹੇਜਾਂ ਪਿੱਛੇ ਇਨਸਾਨ ਨੂੰ ਤੰਗ ਕਰਦੇ ਆ ਨਾ। ਕਹਿੰਦੀ ਦਾਜ ਦਹੇਜ ਨਾਲ ਕਿੰਨਾ ਕੁ ਟਾਈਮ ਟੱਪ ਜਾਂਦਾ, ਜੇ ਮੋਟਰਸਾਈਕਲ ਲੈ ਵੀ ਲੈਂਦੇ ਤੇ ਉਹ ਚ ਤੇਲ ਤਾਂ ਘਰੋਂ ਹੀ ਪਵਾਉਣਾ ਪੈਣਾ ਸੀ। ਇੱਕ ਕਹਿੰਦੀ ਮੋਟਰਸਾਈਕਲ ਪਿੱਛੇ ਉਹਨਾਂ ਨੇ ਕੁੜੀ ਦੇ ਜਿਹੜੇ ਅੱਠ ਸੱਤ ਸਾਲ ਸੀ ਕਿਵੇਂ ਵਿਚਾਰੀ ਦੇ ਖਰਾਬ ਕੀਤੇ। ਕਹਿੰਦੀ ਉਹ ਕੁੜੀ ਜਾਣਦੀ ਆ ਵਿਚਾਰੀ ਮੇਰੇ ਕੋਲੇ ਕਿਵੇਂ ਆ ਕੇ ਰੋਂਦੀ ਹੁੰਦੀ ਸੀ। ਤੇ ਕਹਿੰਦੀ ਹੁਣ ਮੇਰੀ ਮਾਂ ਵੀ ਕਹਿੰਦੀ ਆਉਂਦੀ ਆ ਮੈਨੂੰ ਮਿਲਣ ਤੇ ਭਰਾ ਭਰਾ ਵੀ ਆਉਂਦਾ ਕਹਿੰਦੀ ਮੇਰੀ ਨਨਾਣ ਦੇ ਨਾਲ। ਕਹਿੰਦੀ ਪਰ ਫਿਰ ਵੀ ਮੇਰਾ ਉਵੇਂ ਦਿਲ ਨਹੀਂ ਮਿਲਦਾ ਆਪਦੀ ਮਾਂ ਤੇ ਭਰਾ ਦੇ ਨਾਲ, ਕਿਉਂਕਿ ਕਹਿੰਦੀ ਉਦੋਂ ਉਹਨਾਂ ਨੇ ਮੇਰੀ ਗੱਲ ਨਹੀਂ ਮੰਨੀ ਸੀ ਜਦੋਂ ਮੈਂ ਕਿਹਾ ਸੀ ਵੀ ਮੇਰੀ ਨਨਾਣ ਨੂੰ ਤੰਗ ਨਾ ਕਰੋ, ਵੀ ਨਾ ਕਰੋ। ਤੇ ਕਹਿੰਦੀ ਹੁਣ ਮੇਰੀ ਨਨਾਣ ਦੇ ਘਰੇ ਵੀ ਕਹਿੰਦੀ ਦੋ ਜੋੜੇ ਬੱਚੇ ਹੋਏ, ਇੱਕ ਮੁੰਡਾ ਤੇ ਇੱਕ ਕੁੜੀ। ਕਹਿੰਦੀ ਮੇਰੀ ਨਨਾਣ ਚਲੋ ਆਪਦੇ ਘਰੇ ਮੌਜਾਂ ਕਰਦੀ ਆ, ਆਪਦੇ ਪੈਰਾਂ ਸਿਰ ਖੜੀ ਹੋ ਗਈ ਆ। ਕਹਿੰਦੀ ਵਿਚਾਰੀ ਕਹਿੰਦੀ ਉਹਨੇ ਅੱਠ ਸੱਤ ਸਾਲ ਜ਼ੁਲਮ ਤਾਂ ਬਹੁਤ ਸਹੇ, ਕਹਿੰਦੀ ਪਰ ਰੱਬ ਨੇ ਉਹਦੀ ਸੁਣ ਲਈ। ਕਹਿੰਦੀ ਪਰ ਮੇਰੀ ਮਾਂ ਤੇ ਮੇਰੇ ਭਰਾ ਨੇ ਕੋਈ ਕਸਰ ਨਹੀਂ ਛੱਡੀ ਸੀਗੀ। ਇਹ ਸੀ ਜੀ ਇੱਕ ਰਾਣੀ ਨਾਮ ਦੀ ਭੈਣ ਦੀ ਕਹਾਣੀ, ਜਿਹਨੇ ਸਾਨੂੰ ਆਪਦੀ ਜ਼ੁਬਾਨੀ ਆਪਦੀ ਕਹਾਣੀ ਦੱਸੀ ਸੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗਦੀ ਆ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ kahaniyan ਸੁਣਨ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਤੇ ਪਿਛਲੀ ਕਹਾਣੀ ਵਿੱਚ ਜਿਨ੍ਹਾਂ ਵੀਰ ਭੈਣਾਂ ਦੇ ਕਮੈਂਟ ਆਏ ਸਨ, ਸੁੱਖਾ ਸਿੰਘ ਸਰਾਰੀ ਵੀਰ ਜੀ, ਅਰਸ਼ਦੀਪ ਸਿੰਘ, ਦਿਲਪ੍ਰੀਤ ਕੌਰ ਸਰਾਰੀ, ਬਹੁਤ ਬਹੁਤ ਧੰਨਵਾਦ ਸਰਾਰੀ ਪਰਿਵਾਰ ਜੀ ਮਾਲੇਵਾਲਾ ਤੋਂ।
ਗੁਰਾ ਥਾਂਦੇਵਾਲ ਸ੍ਰੀ ਮੁਕਤਸਰ ਸਾਹਿਬ ਤੋਂ, ਬਹੁਤ ਬਹੁਤ ਧੰਨਵਾਦ ਵੀਰ ਜੀ। ਪ੍ਰਿਤਪਾਲ ਸਿੰਘ ਪੱਬੀਆਣਾ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤਪਾਲ ਕੌਰ, ਬਹੁਤ ਬਹੁਤ ਧੰਨਵਾਦ ਜੀ। ਤੇ ਹੋਰ ਵੀ ਜਿਨ੍ਹਾਂ ਵੀਰਾਂ ਭੈਣਾਂ ਦੇ ਕਮੈਂਟ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਹਾਜ਼ਰ ਹੋਵਾਂਗੇ ਕੱਲ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।